ਇਹ ਜਿਹੜਾ ਮੌਸਮ ਹੈਗਾ, ਇਹ ਆਪਣੇ ਸਰੀਰ ਨੂੰ ਬਿਹਤਰੀਨ ਬਣਾਉਣ ਦਾ ਬੜਾ ਜ਼ਬਰਦਸਤ ਮੌਸਮ ਹੈ।
ਕੋਈ ਕਮਜ਼ੋਰੀ ਨੂੰ ਫੇਸ ਕਰ ਰਹੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਸਤ ਪ੍ਰੋਬਲਮ ਨੂੰ ਕੋਈ ਫੇਸ ਕਰ ਰਹੇ ਹੋ, ਤੇ ਤੁਹਾਡੇ ਲਈ ਇਹ ਜਿਹੜਾ ਮੌਸਮ ਹੈ ਆਪਣੇ ਆਪ ਨੂੰ ਫਿੱਟ ਕਰਨ ਦਾ ਇੱਕ ਸਮਝ ਲਓ ਵੀ ਪਰਮਾਤਮਾ ਵੱਲੋਂ ਦਿੱਤਾ ਗਿਆ ਸੁਨਹਿਰੀ ਮੌਕਾ। ਆ ਬਣ ਗਿਆ ਟਰਨੈਡੋ, ਦੇਖੋ। ਟਰਨੈਡੋ ਹੁੰਦਾ ਘੁੰਮਣ ਘੇਰੀ ਦੇ ਵਿੱਚ ਜਿਹੜਾ ਜੋ ਕੂੜਾ ਕਰਕਟ ਏ, ਗੰਦ ਬਲਾ ਏ, ਉਹਨੂੰ ਇਕੱਠਾ ਕਰਕੇ ਸਮੇਟ ਦਿੰਦਾ, ਇੱਕ ਪਾਸੇ ਲਾ ਦਿੰਦਾ। ਮੇਨ ਚੀਜ਼ ਏ ਉਹ ਆਹ ਏ ਜੀ, ਇਹ ਆਹ ਦੇਖੋ, ਇਹਦੇ ਅੰਦਰੋਂ ਖੁੱਲ ਜਾ ਸਿਮ ਸਿਮ, ਆਹ ਸਿਮ ਸਿਮ ਨੂੰ ਖੋਲਾਂਗੇ ਤੇ ਇਹਦੇ ਅੰਦਰੋਂ ਜਿਹੜੀ ਅਸਲੀ ਚੀਜ਼ ਏ ਉਹ ਨਿਕਲਦੀ ਹੈ। ਨਵੀਂ ਚੀਜ਼ ਕਰਕੇ ਦਿਖਾਵਾਂਗੇ ਨਾ ਤੁਹਾਨੂੰ।
ਇਹ ਤਾਂ ਨਾਰਮਲ ਨਾਰੀਅਲ ਪਾਣੀ ਹੈ ਜੀ।
ਨਾਰੀਅਲ ਪਾਣੀ ਦੇ ਵਿੱਚ ਕੋਈ ਚੀਜ਼ ਪਾਵਾਂਗੇ ਜਿੰਨਾ ਜਲਵਾ ਬਣੇਗਾ, ਜਿੰਨਾ ਮਜ਼ਾ ਆਏਗਾ, ਵਰਤਣ ਵਾਲਿਆਂ ਨੂੰ ਵੀ ਆਏਗਾ, ਦੇਖਣ ਵਾਲਿਆਂ ਨੂੰ ਵੀ ਆਏਗਾ।
ਅੱਛਾ ਜੀ।
ਤੇ ਸਾਰੇ ਮੇਰੇ ਵੀਰਾਂ ਨੇ ਕਮੈਂਟ ਕਰਕੇ ਫਰੂਕੀ ਸਾਹਿਬ ਨੂੰ ਜ਼ਰੂਰ ਦੱਸਣਾ ਵੀ ਟਰਨੈਡੋ ਵਾਲਾ ਨੁਸਖਾ ਕਿੰਨਾ ਕਾਮਯਾਬ ਹੋਇਆ ਸਾਡਾ। ਇਹ ਆਮ ਸਾਰੀਆਂ ਡਰਾਈ ਫਰੂਟ ਦੁਕਾਨਾਂ ਤੋਂ ਅਵੇਲੇਬਲ ਹੈ, ਕੋਈ ਬਹੁਤ ਜ਼ਿਆਦਾ ਕੋਸਟਲੀ ਚੀਜ਼ ਨਹੀਂ ਹੈਗੀ, ਬਟ ਇਹਦੇ ਜਿਹੜੇ ਫਾਇਦੇ ਨੇ ਨਾ, ਫਾਇਦੇ ਬਹੁਤ ਅਲਟੀਮੇਟ ਫਾਇਦੇ ਹੈਗੇ। ਇਹ ਤੁਹਾਡੀਆਂ ਵੇਨਸ ਨੂੰ ਖੋਲ੍ਹੇਗੀ, ਜਿਹੜੀਆਂ ਵੇਨਸ ਤੁਸੀਂ ਸੁੱਤੇ ਪਏ ਉੱਠਦਿਆਂ ਸਾਰ ਚਾਹ ਪੀ ਪੀ ਕੇ ਖਰਾਬ ਕਰ ਲਈਆਂ, ਠੀਕ ਹੈ ਜੀ।
ਅੱਛਾ।
ਮੈਂਟਲ ਵੀਕਨੈਸ ਕੀ ਹੁੰਦੀ ਹੈ ਵੀ ਮੇਰੇ ਕੋਲ ਕੁਛ ਹੋਏਗਾ ਕਿ ਨਹੀਂ ਹੋਏਗਾ, ਉਹ ਇੰਨੀ ਕੁ ਜ਼ਿਆਦਾ ਐਂਗਜ਼ਾਇਟੀ ਹੋ ਜਾਂਦੀ ਹੈ ਪਰਫੋਰਮੈਂਸ ਦੀ ਕਿ ਆਪਾਂ ਨਰਵਸ ਹੋ ਕੇ, ਕਨਫਿਊਜ਼ ਹੋ ਕੇ ਉਹ ਗੱਲ ਨੂੰ ਜਿੱਥੋਂ ਸੋਚੀਦਾ ਉੱਥੇ ਛੱਡ ਦਈਦਾ।
ਸਟ੍ਰੈਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ।
ਆਪਣੇ ਆਪ ਨੂੰ ਵਿੱਚ ਇੰਨੀ ਕੁ ਜ਼ਿਆਦਾ ਹੀਨ ਭਾਵਨਾ ਆ ਜਾਂਦੀ ਹੈ ਕਿ ਮੈਂ ਕਿਸੇ ਕੰਮ ਦਾ ਨਹੀਂ ਰਿਹਾ, ਮੇਰੇ ਕੋਲ ਕੁਛ ਹੋਣਾ ਨਹੀਂ, ਮੇਰੇ ਪੱਲੇ ਨਹੀਂ ਕੁਛ ਰਿਹਾ। ਜਦ ਕਿ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ, ਸਿਰਫ ਆਪਣੀ ਪਰਫੋਰਮੈਂਸ ਐਂਗਜ਼ਾਇਟੀ ਹੁੰਦੀ ਹੈ, ਕਨਫਿਊਜ਼ਨ ਵਾਲੀ ਸਟੇਟ ਹੁੰਦੀ ਹੈ। ਜਦ ਕਿ ਜਦੋਂ ਅਸੀਂ ਰਿਪੋਰਟਾਂ ਕਰਾਈ ਦੀਆਂ, ਜਦੋਂ ਅਸੀਂ ਸਾਰਾ ਕੁਛ ਥੋਰਲੀ ਇਹਨੂੰ ਚੈੱਕ ਕਰੀਦਾ ਜਾਂ ਡਾਇਗਨੋਸ ਸ਼ੀਟ ਬਣਾਉਂਦੇ ਹਾਂ, ਤੇ ਕੋਈ ਇੱਦਾਂ ਦੀ ਚੀਜ਼ ਜਿਹੜੀ ਇੱਦਾਂ ਦਾ ਕੋਈ ਇਫੈਕਟ ਸਾਹਮਣੇ ਨਹੀਂ ਆਉਂਦਾ।
ਮਾਨਸਿਕ ਤੌਰ ਤੇ ਕਮਜ਼ੋਰ ਹੁੰਦੇ ਹਾਂ, ਸਰੀਰਕ ਤੌਰ ਤੇ ਅਸੀਂ ਰਿਸਟ ਪੁਸ਼ਟ ਹੁੰਦੇ ਹਾਂ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਸਿਰਫ ਉਸ ਵੇਲੇ ਮੌਕੇ ਦਾ ਸਟ੍ਰੈਸ ਸਾਡੇ ਤੇ ਹੁੰਦਾ।
ਫਿਰ ਉਦੋਂ ਆਪਾਂ ਟਰਨੈਡੋ ਵਾਲਾ ਫਾਰਮੂਲਾ ਯੂਜ਼ ਕਰੀਦਾ। ਤੁਹਾਡੇ ਅੰਦਰ ਜਿਹੜੀ ਕੋਸ਼ਿਸ਼, ਜਿਹੜੀ ਤੁਸੀਂ ਮਾਨਸਿਕ ਤੌਰ 'ਤੇ ਕਮਜ਼ੋਰ ਹੋ ਗਏ, ਜਿਹੜਾ ਤੁਹਾਡੇ ਬ੍ਰੇਨ ਦੀਆਂ ਜਿਹੜੀਆਂ ਨਰਵਜ਼ ਨੇ ਉਹਨਾਂ ਦੇ ਵਿੱਚ ਡਰਾਈਨੈਸ ਆ ਗਈ ਹੈ, ਜਿਹੜੀ ਤੁਹਾਨੂੰ ਪਰਫੋਰਮੈਂਸ ਐਂਗਜ਼ਾਇਟੀ ਹੁੰਦੀ ਹੈ, ਇਹ ਉਹਨੇ ਉਹ ਦੂਰ ਕਰਨੀ ਹੈ। ਤੁਹਾਡੇ ਕਰੰਟ ਵੀ ਪੂਰਾ ਆਉਣਾ, ਤੁਹਾਡੇ ਅੰਦਰ ਕੌਨਫੀਡੈਂਸ ਪੂਰਾ ਆ ਜਾਣਾ। ਜਿਹੜਾ ਵੀ ਤੁਹਾਨੂੰ ਢਾਹਣ ਵਾਲੀ ਗੱਲ ਕਰੇਗਾ, ਜਿਹੜਾ ਵੀ ਤੁਹਾਡਾ ਕੌਨਫੀਡੈਂਸ ਖਰਾਬ ਕਰਨ ਵਾਲੀ ਗੱਲ ਕਰੇਗਾ, ਤੁਹਾਡੇ ਅੰਦਰ ਇੰਨਾ ਕੌਨਫੀਡੈਂਸ ਹੋਏਗਾ ਕਿ ਤੁਸੀਂ ਉਹਦਾ ਕੌਨਫੀਡੈਂਸ ਖਰਾਬ ਕਰ ਦੋਗੇ।
ਜੇ ਇਹ ਫਾਰਮੂਲਾ ਕੋਈ ਵੀ ਮੇਰਾ ਵੀਰ ਲਗਾਤਾਰ 10 ਦਿਨ ਵਰਤ ਲਏ, ਪਰਫਾਰਮੈਂਸ ਐਂਗਜ਼ਾਇਟੀ ਹੈ ਉਸ ਚੀਜ਼ ਦੇ ਵਿੱਚ ਵੀ ਬਹੁਤ ਹੈਲਪ ਕਰੇਗਾ। ਜੇ ਬਲੱਡ ਦਾ ਫਲੋ ਪੂਰਾ ਨਹੀਂ ਆ ਰਿਹਾ, ਟਾਈਟਨੈਸ ਨਹੀਂ ਆ ਰਹੀ, ਤੇ ਉਹਦੇ ਵਿੱਚ ਵੀ ਬਹੁਤ ਹੈਲਪ ਕਰੇਗਾ। ਜਿਹੜਾ ਕਹਿੰਦੇ ਵੀ ਜਾਨ ਆਉਣ ਦਾ ਸਮਾਂ ਲੱਗਾ, ਉਹਦੇ ਵਿੱਚ ਵੀ ਹੈਲਪ ਕਰੇਗਾ। ਸੋ ਜਿਹੜਾ ਵੀ ਮੇਰਾ ਵੀਰ ਇਹਨਾਂ ਪ੍ਰੋਬਲਮ ਦਾ ਸ਼ਿਕਾਰ ਹੋਇਆ, ਉਹਨਾਂ ਦੇ ਅੰਦਰ ਇੰਨੀ ਤਾਕਤ, ਇੰਨੀ ਐਨਰਜੀ, ਇੰਨਾ ਬਲੱਡ ਫਲੋ ਪੂਰਾ ਭਰਪੂਰ, ਬੰਦਾ ਇੱਕਦਮ ਕਹੇਗਾ ਵੀ ਇਹ ਮੇਰਾ ਹੀ ਸਰੀਰ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ punjab ਦੇ ਨਹੀਂ ਸਗੋਂ ਪੂਰੀ ਦੁਨੀਆ ਭਰ ਦੇ ਨਾਮਵਰ vaid, vaid ਹਰਸ਼ਵੀਰ ਜੀ, ਜੋ ਇਸ ਵੇਲੇ ਗੋਰਿਆਂ ਦੇ vaid ਨਾਲ ਪੂਰੀ ਦੁਨੀਆ 'ਚ ਜਾਣੇ ਜਾਂਦੇ ਨੇ ਤੇ ਜਿਨ੍ਹਾਂ ਦੇ ਨੁਸਖੇ, ਜਿਨ੍ਹਾਂ ਦੇ ਫਾਰਮੂਲੇ ਵਰਤ ਕੇ ਲੋਕ ਸਰੀਰਕ ਤੌਰ ਤੇ ਰਿਸ਼ਟ-ਪੁਸ਼ਟ ਹੋ ਰਹੇ ਨੇ, ਤੰਦਰੁਸਤ ਹੋ ਰਹੇ ਨੇ। ਬਹੁਤ ਸਾਰੀਆਂ ਜਿਹੜੀਆਂ ਅਸੀਂ ਕਹਿ ਲਈਏ ਕਿ ਨਕਾਰਾਤਮਕ ਚੀਜ਼ਾਂ ਨੂੰ ਉਹ ਛੱਡ ਰਹੇ ਨੇ। ਅਜਿਹੇ ਦੇ ਵਿੱਚ ਅੱਜ ਉਹ ਇੱਕ ਨਵਾਂ ਨੁਸਖਾ, ਨਵਾਂ ਫਾਰਮੂਲਾ ਜਿਹੜਾ ਉਹ ਸਾਡੇ ਨਾਲ ਸਾਂਝਾ ਕਰਨ ਵਾਲੇ ਨੇ। ਕੀ ਨੁਸਖਾ ਹੈ, ਕੀ ਫਾਰਮੂਲਾ, ਸਭ ਚੀਜ਼ਾਂ ਤੁਹਾਨੂੰ ਸਮਝਾਵਾਂਗੇ, ਕਿਉਂਕਿ ਗਰਮੀਆਂ ਦਾ ਮੌਸਮ ਹੈਗਾ ਜਿਹੜਾ ਉਹ ਸ਼ੁਰੂ ਹੋਣ ਵਾਲਾ ਹੈ। ਅਜਿਹੇ ਦੇ ਵਿੱਚ ਜਦੋਂ ਸਰਦੀਆਂ 'ਚ ਅਸੀਂ ਗਰਮ ਚੀਜ਼ਾਂ ਖਾ ਲੈਂਦੇ ਹਾਂ ਤਾਂ ਜਿਵੇਂ ਹੀ ਗਰਮੀ ਦੀ ਸ਼ੁਰੂਆਤ ਹੁੰਦੀ ਹੈ ਤਾਂ ਬਹੁਤ ਦਿੱਕਤਾਂ ਪਰੇਸ਼ਾਨੀਆਂ ਸਾਨੂੰ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਗੱਲਬਾਤ ਦੀ ਸ਼ੁਰੂਆਤ ਕਰ ਲੈਂਦੇ ਹਾਂ। ਬੜਾ ਕੀਮਤੀ ਸਮਾਂ ਹੁੰਦਾ ਹੈ, ਆਪਣੇ ਕੀਮਤੀ ਸਮੇਂ 'ਚੋਂ ਸਮਾਂ ਛੱਡ ਕੇ ਸਾਡੇ ਨਾਲ ਗੋਰਿਆਂ ਦੇ vaid, vaid ਹਰਸ਼ਵੀਰ ਗੱਲ ਕਰਦੇ ਨੇ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰ ਜੋ ਕਿ haqeeqat TV Punjabi ਨੂੰ ਬਹੁਤ ਸਾਰਾ ਪਿਆਰ ਦਿੰਦੇ ਨੇ, ਮੇਰੀ ਜਾਣੀ vaid ਹਰਸ਼ਵੀਰ ਸਿੰਘ ਦੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਅੱਜ ਕੀ ਨੁਸਖਾ, ਕੀ ਫਾਰਮੂਲਾ ਤੁਸੀਂ ਲੈ ਕੇ ਆਏ ਹੋ? ਤੁਸੀਂ ਕਹਿ ਰਹੇ ਸੀ ਕਿ ਇਹ ਜਿਹੜਾ ਮੌਸਮ ਹੈਗਾ ਇਹ ਆਪਣੇ ਸਰੀਰ ਨੂੰ ਬਿਹਤਰੀਨ ਬਣਾਉਣ ਦਾ ਬੜਾ ਜ਼ਬਰਦਸਤ ਮੌਸਮ ਹੈ, ਨਾ ਸਰਦੀ ਹੈ ਨਾ ਗਰਮੀ ਹੈ।
ਦੇਖੋ ਫਰੂਕੀ ਸਾਹਿਬ, ਇੱਦਾਂ ਹੁੰਦਾ ਵੀ ਜਿਹੜਾ ਇਹ ਮੌਸਮ ਚੱਲਦਾ ਪਿਆ ਨਾ, ਇਹ ਸਭ ਤੋਂ ਬੈਸਟ ਮੌਸਮ ਗਿਣਿਆ ਜਾਂਦਾ ਜੇ ਆਪਣੇ ਸਰੀਰ ਨੂੰ ਤੁਸੀਂ ਪਰਫੋਰਮੈਂਸ ਦੇਣ ਲਈ ਆਪਣਾ ਪੂਰਾ ਸੋਲਿਡ ਬਣਾਉਣਾ ਚਾਹੁੰਦੇ ਹੋ, ਤੰਦਰੁਸਤ ਹੋਣਾ ਚਾਹੁੰਦੇ ਹੋ ਹਰ ਪਾਸਿਓਂ, ਸਾਰੇ ਪਾਸਿਓਂ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਕਮਜ਼ੋਰੀ ਨੂੰ ਫੇਸ ਕਰ ਰਹੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਸਤ ਪ੍ਰੋਬਲਮ ਨੂੰ ਕੋਈ ਫੇਸ ਕਰ ਰਹੇ ਹੋ, ਤੇ ਤੁਹਾਡੇ ਲਈ ਇਹ ਜਿਹੜਾ ਮੌਸਮ ਹੈ ਆਪਣੇ ਆਪ ਨੂੰ ਫਿੱਟ ਕਰਨ ਦਾ ਇੱਕ ਸਮਝ ਲਓ ਵੀ ਪਰਮਾਤਮਾ ਵੱਲੋਂ ਦਿੱਤਾ ਗਿਆ ਸੁਨਹਿਰੀ ਮੌਕਾ।
ਅੱਛਾ, ਤੇ vaid ਜੀ ਫਿਰ ਇਹ ਕੀ ਚੀਜ਼ ਹੈਗੀ ਹੈ, ਤੁਸੀਂ ਇਹ ਰੱਖਿਆ ਹੋਇਆ ਹੈ, ਕੋਈ ਫਾਰਮੂਲਾ ਨੁਸਖਾ ਬਣਾ ਕੇ ਰੱਖਿਆ, ਤੇ ਇਹ ਕੀ ਚੀਜ਼ ਹੈਗੀ? ਮੈਂ ਤਾਂ ਪਹਿਲੀ ਵਾਰ ਵੇਖੇ ਨੇ ਜੀ। ਕੀ ਇਹ ਬਦਾਮ ਨੇ, ਕੀ ਨੇ ਇਹ ਹੈ ਕੀ, ਤੇ ਇਹ ਕਾਹਦਾ ਪਾਣੀ ਰੱਖਿਆ ਜੀ? ਪਾਣੀ ਹੈ ਨਾਰਮਲ?
ਦੇਖੋ ਜੀ, ਇੱਦਾਂ ਹੁੰਦਾ, ਇਹ ਫਾਰਮੂਲਾ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਬਹੁਤ ਸ਼ਾਨਦਾਰ ਫਾਰਮੂਲਾ।
ਇਹ ਟਰਾਈਡ ਐਂਡ ਟੈਸਟਡ ਫਾਰਮੂਲਾ, ਇਸ ਫਾਰਮੂਲੇ ਦਾ ਨਾਂ ਅਸੀਂ ਰੱਖਿਆ ਟਰਨਾਡੋ।
ਕੀ ਰੱਖਿਆ ਜੀ?
ਟਰਨਾਡੋ।
ਉਹ ਕੀ ਜੀ?
ਟਰਨੈਡੋ ਜਿਹੜਾ ਹੁੰਦਾ ਉਹ ਘੁੰਮਣ ਘੇਰੀ ਵਾਲਾ ਇੱਕ ਤੂਫਾਨ ਹੁੰਦਾ।
ਅੱਛਾ ਜੀ।
ਬਾਹਰਲੇ ਜਿਹੜੇ ਮੇਰੇ ਬਾਹਰਲੇ ਮੁਲਕਾਂ 'ਚ ਬੈਠੇ ਜਿਹੜੇ ਮੇਰੇ ਵੀਰ ਨੇ, USA Canada ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਇਹਦੇ ਬਾਰੇ ਬਾ ਕਮਾਲ ਬਹੁਤ ਚੰਗੀ ਤਰ੍ਹਾਂ ਪਤਾ ਕਿ ਟਰਨੈਡੋ ਕੀ ਹੁੰਦਾ। ਟਰਨੈਡੋ ਹੁੰਦਾ ਘੁੰਮਣ ਘੇਰੀ ਦੇ ਵਿੱਚ ਜਿਹੜਾ ਜੋ ਕੂੜਾ ਕਰਕਟ ਏ, ਗੰਦ ਬਲਾ ਏ, ਉਹਨੂੰ ਇਕੱਠਾ ਕਰਕੇ ਸਮੇਟ ਦਿੰਦਾ, ਇੱਕ ਪਾਸੇ ਲਾ ਦਿੰਦਾ। ਉਹੀ ਚੀਜ਼ ਫਾਰਮੂਲਾ ਤੁਹਾਡੇ ਲਈ ਅੱਜ ਲੈ ਕੇ ਆਏ ਆ ਤੇ ਇਹ ਫਾਰਮੂਲਾ ਜਿਹੜਾ ਇਹ ਬੜਾ ਟਰਾਈਡ ਐਂਡ ਟੈਸਟਡ ਸਾਡਾ ਹੈਗਾ। ਬਹੁਤ ਸਾਲਾਂ ਤੋਂ ਅਸੀਂ ਇਹਨੂੰ ਇਸਤੇਮਾਲ ਕਰ ਰਹੇ ਹਾਂ ਤੇ ਸਾਡੇ ਬਹੁਤ ਸਾਰੇ ਮਰੀਜ਼ ਇਸੇ ਫਾਰਮੂਲੇ ਨੂੰ ਯੂਜ਼ ਕਰਕੇ ਠੀਕ ਵੀ ਹੋ ਚੁੱਕੇ ਹਨ।
ਅੱਛਾ, ਇਸ ਵੇਲੇ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ, ਤੁਹਾਡੇ ਕੋਲ ਵਾਹਵਾ ਮਰੀਜ਼ ਆਉਂਦੇ ਨੇ, ਅਸੀਂ ਤੁਹਾਡਾ ਟਾਈਮ ਵੀ ਬਹੁਤ ਵਾਰ ਲੈ ਲੈਂਦੇ ਹਾਂ, ਬਹੁਤ ਜ਼ਿਆਦਾ ਟਾਈਮ ਲੈ ਲੈਂਦੇ ਹਾਂ, ਤੁਹਾਡੇ ਕੋਲ ਮਰੀਜ਼ ਵੀ ਵਾਹਵਾ ਆਉਂਦੇ ਨੇ, ਕੀ ਪ੍ਰੋਬਲਮਾਂ ਲੈ ਕੇ ਆਉਂਦੇ ਨੇ ਤੁਹਾਡੇ ਕੋਲ ਡਾਕਟਰ ਸਾਹਿਬ? ਜਿਸ ਤਰੀਕੇ ਨਾਲ ਹੁਣ ਇੱਕ ਭਾਈ ਸਾਹਿਬ ਬੈਠੇ ਸੀ ਅਮਰੀਕਾ ਵਾਲੇ, ਇੱਕ ਕੈਨੇਡਾ ਵਾਲੇ ਬੈਠੇ ਸੀ, ਹਨਾ ਜੀ, ਤਾਂ ਕੀ ਪ੍ਰੋਬਲਮਾਂ ਲੈ ਕੇ ਆਉਂਦੇ ਨੇ ਜਿਹੜੇ ਬਾਹਰੋਂ ਲੋਕ ਆਉਂਦੇ ਨੇ?
ਦੇਖੋ ਜੀ, ਮੋਸਟਲੀ ਜਿਹੜੀ ਪ੍ਰੋਬਲਮ ਆਉਂਦੀ ਹੈ ਨਾ, ਉਹ ਆਉਂਦੀ ਹੈ ਪਰਫਾਰਮੈਂਸ ਐਂਗਜ਼ਾਇਟੀ ਦੀ। ਜਦੋਂ ਅਸੀਂ ਆਪਣੇ ਪਾਰਟਨਰ ਦੇ ਕੋਲ ਬੈਠੇ ਹੁੰਦੇ ਹਾਂ ਤੇ ਮਨ ਦੇ ਵਿੱਚ ਇੱਕ ਘਬਰਾਹਟ ਹੋ ਜਾਂਦੀ ਹੈ। ਉਹ ਆਪਾਂ ਉਹਨੂੰ ਜੋੜਦੇ ਹਾਂ ਦਿਮਾਗ ਵਾਲੇ ਪਾਸੇ ਨਾਲ, ਨਿਊਰੋ ਵਾਲੇ ਪਾਸੇ ਨੂੰ ਸੋਚਦੇ ਹਾਂ ਵੀ ਜਦੋਂ ਬੰਦਾ ਕੁਛ ਵੀ ਆਪਣੇ ਜਿਹੜਾ ਪਾਰਟਨਰ ਨੂੰ ਖੁਸ਼ ਕਰਨ ਵਾਲੇ ਜਿਹੜੇ ਮੂਮੈਂਟ ਹੁੰਦੇ ਨੇ, ਪਰਸਨਲ ਤੁਹਾਡੇ ਮੂਮੈਂਟ ਹੁੰਦੇ ਨੇ, ਜਦੋਂ ਅਸੀਂ ਇਕੱਠੇ ਹੁੰਦੇ ਹਾਂ, ਪਾਰਟਨਰ ਨੂੰ ਕਿ ਕਿਸੇ ਤਰ੍ਹਾਂ ਦੀ ਕੋਈ ਖੁਸ਼ੀ ਦੇਣਾ ਚਾਹੁੰਦੇ ਹਾਂ, ਬਟ ਅਸੀਂ ਉਸ ਚੀਜ਼ 'ਚ ਨਰਵਸ ਹੋ ਜਾਂਦੇ ਹਾਂ, ਕਨਫਿਊਜ਼ ਹੋ ਜਾਂਦੇ ਹਾਂ। ਕਨਫਿਊਜ਼ ਹੁੰਦਾ ਜਿਹੜਾ ਸਿੱਧਾ ਸਿੱਧਾ ਹੈਗਾ ਸਾਡੀ ਜਿਹੜੀ ਮੈਂਟਲ ਵੀਕਨੈਸ ਦੇ ਨਾਲ।
ਓਕੇ।
ਠੀਕ ਹੈ ਜੀ। ਮੈਂਟਲ ਵੀਕਨੈਸ ਕੀ ਹੁੰਦੀ ਹੈ ਵੀ ਮੇਰੇ ਕੋਲ ਕੁਛ ਹੋਏਗਾ ਕਿ ਨਹੀਂ ਹੋਏਗਾ। ਉਹ ਇੰਨੀ ਕੁ ਜ਼ਿਆਦਾ ਐਂਗਜ਼ਾਇਟੀ ਹੋ ਜਾਂਦੀ ਹੈ ਪਰਫਾਰਮੈਂਸ ਦੀ ਕਿ ਆਪਾਂ ਨਰਵਸ ਹੋ ਕੇ, ਕਨਫਿਊਜ਼ ਹੋ ਕੇ ਉਹ ਗੱਲ ਨੂੰ ਜਿੱਥੋਂ ਸੋਚੀਦਾ ਉੱਥੇ ਛੱਡ ਦਈਦਾ।
ਮਤਲਬ ਸਟ੍ਰੈਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ।
ਹਾਂ, ਆਪਣੇ ਆਪ ਨੂੰ ਵਿੱਚ ਇੰਨੀ ਕੁ ਜ਼ਿਆਦਾ ਹੀਨ ਭਾਵਨਾ ਆ ਜਾਂਦੀ ਹੈ ਕਿ ਮੈਂ ਕਿਸੇ ਕੰਮ ਦਾ ਨਹੀਂ ਰਿਹਾ, ਮੇਰੇ ਕੋਲ ਕੁਛ ਹੋਣਾ ਨਹੀਂ, ਮੇਰੇ ਪੱਲੇ ਨਹੀਂ ਕੁਛ ਰਿਹਾ। ਜਦ ਕਿ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ, ਸਿਰਫ ਆਪਣੀ ਪਰਫੋਰਮੈਂਸ ਐਂਗਜ਼ਾਇਟੀ ਹੁੰਦੀ ਹੈ, ਕਨਫਿਊਜ਼ਨ ਵਾਲੀ ਸਟੇਟ ਹੁੰਦੀ ਹੈ। ਜਦ ਕਿ ਜਦੋਂ ਅਸੀਂ ਰਿਪੋਰਟਾਂ ਕਰਾਈ ਦੀਆਂ, ਜਦੋਂ ਅਸੀਂ ਸਾਰਾ ਕੁਛ ਥੋਰਲੀ ਇਹਨੂੰ ਚੈੱਕ ਕਰੀਦਾ ਜਾਂ ਡਾਇਗਨੋਸ ਸ਼ੀਟ ਬਣਾਉਂਦੇ ਹਾਂ ਤੇ ਕੋਈ ਇੱਦਾਂ ਦੀ ਚੀਜ਼ ਜਿਹੜੀ ਇੱਦਾਂ ਦਾ ਕੋਈ ਇਫੈਕਟ ਸਾਹਮਣੇ ਨਹੀਂ ਆਉਂਦਾ, ਫਿਰ ਉਦੋਂ ਆਪਾਂ ਟਰਨੈਡੋ ਵਾਲਾ ਫਾਰਮੂਲਾ ਯੂਜ਼ ਕਰੀਦਾ।
ਮਤਲਬ ਤੁਹਾਡਾ ਕਹਿਣ ਦਾ ਸਿੱਧਾ ਸਿੱਧਾ ਅਰਥ ਇਹ ਬਣਦਾ ਹੈ ਵੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਾਂ ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਉਹ ਅਸੀਂ ਮਾਨਸਿਕ ਤੌਰ ਤੇ ਕਮਜ਼ੋਰ ਹੁੰਦੇ ਹਾਂ, ਸਰੀਰਕ ਤੌਰ ਤੇ ਅਸੀਂ ਰਿਸਟ ਪੁਸ਼ਟ ਹੁੰਦੇ ਹਾਂ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਸਿਰਫ ਉਸ ਵੇਲੇ ਮੌਕੇ ਦਾ ਸਟ੍ਰੈਸ ਸਾਡੇ ਤੇ ਹੁੰਦਾ ਤੇ ਉਹਨੂੰ ਇਹ ਦਿੱਕਤਾਂ ਜਿਹੜੀਆਂ ਮੌਕੇ ਦੇ ਉੱਤੇ ਸਟ੍ਰੈਸ ਹੈਗਾ ਉਹਨੂੰ ਠੀਕ ਕਰੇਗਾ ਤੁਹਾਡਾ ਇਹ ਟਰਨੈਡੋ ਨੁਸਖਾ।
ਬਿਲਕੁਲ ਜੀ, ਬਿਲਕੁਲ ਕਰੇਗਾ। ਦੇਖੋ, ਜਦੋਂ ਅਸੀਂ ਕਨਫਿਊਜ਼ ਹੋ ਜਾਂਦੇ ਹਾਂ ਜਾਂ ਮਾਨਸਿਕ ਤੌਰ 'ਤੇ ਕਮਜ਼ੋਰ ਹੋ ਜਾਂਦੇ ਹਾਂ, ਉਦੋਂ ਆਪਾਂ ਸਭ ਤੋਂ ਪਹਿਲਾਂ ਜਿਹੜਾ ਸ਼ਿਕਾਰ ਬਣਦੇ ਹਾਂ, ਉਹ ਬਣਦੇ ਹਾਂ ਅਖੌਤੀ ਵੈਦਾਂ ਦਾ। ਅਖੌਤੀ ਵੈਦਾਂ ਦਾ ਉਹ ਪਹਿਲਾਂ ਹੀ ਬੰਦਾ ਡਰਿਆ ਹੋਇਆ, ਪਹਿਲਾਂ ਹੀ ਘਬਰਾਇਆ ਹੋਇਆ, ਉਹਦੇ ਉੱਤੋਂ ਉੱਤੇ ਜਦੋਂ ਕਿਸੇ ਮਾੜੇ ਬੰਦੇ ਨਾਲ ਜਾ ਕੇ ਸਲਾਹ ਕਰ ਲੈਣੀ ਹੈ, ਉਹਨੇ ਅੱਗੋਂ ਹੋਰ ਜ਼ਿਆਦਾ ਉਹਨੂੰ ਡਰਾ ਦੇਣਾ।
ਢੱਠਿਆ ਤਾਂ ਪਹਿਲਾਂ ਹੀ ਪਿਆ ਹੁੰਦਾ, ਉਹਨੂੰ ਹੋਰ ਢਾਹ ਕੇ ਉਹਦੇ 'ਤੇ ਬਹਿ ਜਾਣਾ ਵੀ ਲਓ ਜੀ ਤੇਰਾ ਤਾਂ ਸਤਿਆਨਾਸ਼ ਹੋ ਗਿਆ, ਤੇਰਾ ਤਾਂ ਫਲਾਣਾ ਹੋ ਗਿਆ, ਤੇਰਾ ਤਾਂ ਇੱਦਾਂ ਹੋ ਗਿਆ, ਹੁਣ ਵੱਧ ਤੋਂ ਵੱਧ ਪੈਸੇ ਲੈਣੇ ਨੇ। ਜਦ ਕਿ ਨੁਕਸ ਵਿੱਚੋਂ ਕੁਛ ਵੀ ਨਹੀਂ ਹੈਗਾ। ਨੁਕਸ 'ਤੇ ਪਤਾ ਲੱਗਣਾ ਤੁਹਾਡੀ ਲੈਬੋਰਟਰੀ ਦੀਆਂ ਰਿਪੋਰਟਾਂ ਤੋਂ। ਤੁਸੀਂ ਕੋਈ ਵੀ ਤੁਹਾਡੇ ਦਿਮਾਗ ਦੇ ਵਿੱਚ ਕੋਈ ਇੱਦਾਂ ਦੀ ਗੱਲ ਆਉਂਦੀ ਏ ਜਾਂ ਤੁਹਾਨੂੰ ਇਹ ਲੱਗਦਾ ਵੀ ਮੈਂ ਫਿਜ਼ੀਕਲੀ ਵੀਕ ਹੋ ਗਿਆ ਜਾਂ ਮੈਂ ਆਪਣੇ ਪਾਰਟਨਰ ਨੂੰ ਖੁਸ਼ ਕਰਨ ਦੇ ਕਾਬਲ ਨਹੀਂ ਰਿਹਾ ਜਾਂ ਜਿਹੜੀ ਮੇਰਾ ਪਾਰਟਨਰ ਉਮੀਦ ਕਰਦਾ ਸੀ ਖੁਸ਼ੀ ਦੀ ਉਹ ਮੈਂ ਦੇਣ ਦੇ ਉਹਨੂੰ ਕਾਬਲ ਨਹੀਂ ਰਿਹਾ, ਸਮਰੱਥ ਨਹੀਂ ਰਿਹਾ, ਉਹਦੇ ਲਈ ਇੱਕ ਬਹੁਤ ਸੌਖਾ ਤਰੀਕਾ ਹੈਗਾ। ਮੈਂ ਸਾਰੇ ਵੀਰਾਂ ਨੂੰ ਇਹ ਅਪੀਲ ਕਰਦਾ ਵੀ ਆਪਣੀਆਂ ਲੈਬੋਰਟਰੀ ਦੀਆਂ ਰਿਪੋਰਟਾਂ ਕਰਾਓ ਸਭ ਤੋਂ ਪਹਿਲਾਂ। ਆਪਣੇ ਆਪ ਨੂੰ ਇਹ ਘੋਸ਼ਿਤ ਕਰਨ ਤੋਂ ਪਹਿਲਾਂ ਵੀ ਮੇਰੇ ਪੱਲੇ ਨਹੀਂ ਕੁਛ ਰਿਹਾ, ਲੈਬੋਰਟਰੀ ਜਾਓ, ਲੈਬੋਰਟਰੀਆਂ ਖੁੱਲ੍ਹੀਆਂ ਇਸੇ ਕੰਮ ਲਈ।
ਕਿਹੜੀਆਂ ਰਿਪੋਰਟਾਂ ਚਾਹੀਦੀਆਂ ਹੁੰਦੀਆਂ ਨੇ ਤੁਹਾਨੂੰ ਨੁਸਖਾ ਫਾਰਮੂਲਾ ਦੇਣ ਵਾਸਤੇ?
ਦੇਖੋ ਜੀ, ਮੈਨੂੰ ਤਿੰਨ ਰਿਪੋਰਟਾਂ ਚਾਹੀਦੀਆਂ ਹੁੰਦੀਆਂ। ਇੱਕ ਤਾਂ ਯੂਰਿਨ ਦਾ ਰੂਟੀਨ ਟੈਸਟ ਚਾਹੀਦਾ ਹੁੰਦਾ, ਇੱਕ ਸੀਮਨ ਦਾ ਰੂਟੀਨ ਟੈਸਟ ਚਾਹੀਦਾ ਹੁੰਦਾ, ਇੱਕ ਟੈਸਟੋਸਟੇਰੋਨ ਦਾ ਟੋਟਲ ਟੈਸਟ ਚਾਹੀਦਾ ਹੁੰਦਾ। ਆਹ ਤਿੰਨ ਰਿਪੋਰਟਾਂ ਲੈ ਕੇ ਮੇਰਾ ਵੀਰ ਕੋਈ ਵੀ ਮੇਰੇ ਤੋਂ ਆ ਜੇ, ਮੈਂ ਉਹਨੂੰ ਜੇ ਉਹਦੇ ਕੋਲ ਵਹਿਮ ਹੋਏਗਾ ਤਾਂ ਵਹਿਮ ਦਾ ਵੀ ਇਲਾਜ ਕਰ ਦਾਂਗੇ ਆਪਾਂ। ਵਹਿਮ ਦਾ ਇਲਾਜ ਇਹ ਹੁੰਦਾ ਵੀ ਬਹਿ ਕੇ ਕਾਉਂਸਲਿੰਗ ਕਰਾਂਗੇ, ਠੀਕ ਹੈ ਜੀ, ਉਹਨਾਂ ਨੂੰ ਦਿਮਾਗੀ ਤੌਰ 'ਤੇ ਇੰਨਾ ਕੁ ਜ਼ਿਆਦਾ ਸਟਰੋਂਗ ਕਰ ਦਾਂਗੇ ਕਿ ਕਿਸੇ ਵੀ।
ਕਾਉਂਸਲਿੰਗ ਦੇ ਵੀ ਚਾਰਜ ਕਰਦੇ ਹੋ?
ਨਹੀਂ ਜੀ ਨਹੀਂ ਫਰੂਕੀ ਸਾਹਿਬ, ਅੱਜ ਤੱਕ ਕਿਸੇ ਕੋਲ 1 ਰੁਪਈਆ ਨਹੀਂ ਚਾਰਜ ਕੀਤਾ। ਸਿਰਫ ਜਿਹੜੀ ਦਵਾਈ ਅਸੀਂ ਤਿਆਰ ਕਰਕੇ ਦੇਈਦੀ ਉਹਦੇ ਪੈਸੇ ਲਈਦੇ ਨੇ, ਕਾਉਂਸਲਿੰਗ ਦੇ ਕੋਈ ਚਾਰਜਿਸ ਨਹੀਂ ਹੈਗੇ।
ਫਿਰ ਦਵਾਈਆਂ ਦੀ ਕਿਹਨੂੰ ਲੋੜ ਪੈਂਦੀ ਹੈ? ਨੁਸਖੇ ਤੁਸੀਂ ਜਦੋਂ ਨੁਸਖੇ ਦੇ ਦਿੰਦੇ ਹੋ ਫਿਰ ਦਵਾਈਆਂ ਦੀ ਕੀ ਲੋੜ ਹੈਗੀ ਹੈ ਜੀ?
ਦੇਖੋ, ਇੱਦਾਂ ਹੁੰਦਾ, ਬਿਮਾਰੀ ਦੀਆਂ ਨਾ ਸਟੇਜਿਸ ਹੁੰਦੀਆਂ, ਸਟੇਜ 1, ਸਟੇਜ 2, ਸਟੇਜ 3, ਸਟੇਜ 4। ਜਿਹੜੀ ਸਟੇਜ 1 ਅਤੇ ਸਟੇਜ 2 ਦੀ ਪ੍ਰੋਬਲਮ ਹੁੰਦੀ ਉਹ ਤਾਂ ਆਪਾਂ ਕਾਉਂਸਲਿੰਗ ਨਾਲ ਠੀਕ ਕਰ ਸਕਦੇ ਹਾਂ। ਜਦੋਂ ਸਟੇਜ 3 ਹੋ ਜਾਂਦੀ ਹੈ ਜਾਂ ਸਟੇਜ 4 ਹੋ ਜਾਂਦੀ ਹੈ, ਉਹਦੇ ਵਿੱਚ ਫਿਰ ਇਹ ਨੁਸਖੇ ਨਹੀਂ ਕੰਮ ਕਰਦੇ, ਉਹ 'ਚ ਆਪਾਂ ਨੂੰ ਦਵਾਈ ਦੇਣੀ ਹੀ ਪੈਂਦੀ ਮਜਬੂਰੀ 'ਚ, ਕਿਉਂਕਿ ਸਾਡੇ ਕੋਲ ਹੋਰ ਕੋਈ ਆਪਸ਼ਨ ਨਹੀਂ ਬਚਦੀ।
ਓਕੇ ਜੀ ਜੀ ਜੀ
ਹਾਂਜੀ, ਹੁਣ ਇਹ ਨੁਸਖਾ ਅੱਜ ਵਾਲਾ ਤੁਹਾਡੇ ਅੱਗੇ ਰੱਖਣ ਤੋਂ ਪਹਿਲਾਂ ਇੱਕ ਹੱਥ ਜੋੜ ਕੇ ਬੇਨਤੀ ਹੈ ਛੋਟੀ ਜਿਹੀ ਵੀ ਜਿਹੜੇ ਵੀ ਆਪਾਂ ਜਿੰਨੇ ਵੀ ਨੁਸਖੇ ਅੱਜ ਤੱਕ ਬਣਾਏ ਨੇ ਜਾਂ ਅੱਗੇ ਵੀ ਬਣਾਵਾਂਗੇ ਜਾਂ ਅੱਜ ਵਾਲੇ ਨੁਸਖੇ ਦੀ ਵੀ ਗੱਲ ਕਰਦੇ ਹਾਂ ਆਪਾਂ, ਇਹ ਸਾਰੇ ਤੁਹਾਨੂੰ ਐਜੂਕੇਸ਼ਨਲ ਪਰਪਸ ਲਈ ਇੱਕ ਅਵੇਅਰਨੈਸ ਕ੍ਰੀਏਟ ਕਰਨ ਲਈ ਬਣਾਉਂਦੇ ਹਾਂ।
ਜੀ
ਇਹਦੇ ਵਿੱਚ ਅਸੀਂ ਇਹ ਕਹਿੰਦੇ ਹਾਂ ਵੀ ਤੁਸੀਂ ਅੰਡਰ ਕੇਅਰ ਜਿਹੜਾ ਕੋਈ ਸਪੈਸ਼ਲਿਸਟ ਹੈ ਜਾਂ ਕੋਈ ਡਾਕਟਰ ਹੈ ਜਾਂ ਕੋਈ ਸੀਨੀਅਰ vaid ਹੈ, ਉਹਦੀ ਅੰਡਰ ਕੇਅਰ ਦੇ ਹੇਠਾਂ ਹੀ ਇਹਨੂੰ ਯੂਜ਼ ਕਰਨਾ।
ਜੀ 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 ਜੀ।
ਹਾਂਜੀ
ਅੱਛਾ ਡਾਕਟਰ ਸਾਹਿਬ, ਇਹ ਕੀ ਚੀਜ਼ ਹੈਗੀ ਹੈ ਜੀ? ਇਹ ਕੀ ਰੱਖਿਆ ਜੀ ਇਹ ਤੁਸੀਂ ਬਾਲ ਵਾਂਗੂ ਇਹ ਤੇ ਹੈ ਜੀ, ਇਹ ਕੀ ਚੀਜ਼ ਹੈ? ਦੇਖਿਓ ਤੁਸੀਂ, ਡਾਕਟਰ ਸਾਹਿਬ ਨੇ ਰੱਖਿਆ ਹੋਇਆ ਹੈ, ਸਮਝ ਨਹੀਂ ਆ ਰਿਹਾ ਕਿ ਕੀ ਹੈ ਜੀ ਇਹ, ਕਿਸ ਚੀਜ਼ ਹੈ,
ਫਰੂਕੀ ਸਾਹਿਬ, ਕੋਈ ਵੀ ਫਾਰਮੂਲਾ ਅਸੀਂ ਬਣਾਉਂਦੇ ਹਾਂ ਨਾ, ਉਹਦੇ ਲਈ ਆਪਣੀ ਡੂੰਘੀ ਰਿਸਰਚ ਹੁੰਦੀ ਹੈ, ਸਭ ਕੁਛ ਕੀਤਾ ਹੁੰਦਾ। ਇੱਕ ਇੱਕ ਚੀਜ਼ ਫਾਰਮੂਲੇ ਦੀ ਹੁਣ ਮੈਂ ਐਕਸਪਲੇਨ ਕਰਨ ਜਾ ਰਿਹਾ, ਬੜੇ ਧਿਆਨ ਨਾਲ।
ਕਿਹਨਾਂ ਨੂੰ ਫਾਇਦਾ ਹੋਣ ਵਾਲਾ ਜੀ?
ਇਹ ਮੇਰੇ ਉਹਨਾਂ ਵੀਰਾਂ ਨੂੰ ਫਾਇਦਾ ਹੋ ਰਿਹਾ ਵੀ ਜਿਹੜੇ ਜਿਹੜੇ ਗਰਮੀ ਦੇ ਵਿੱਚ ਗਰਮੀ ਤੋਂ ਪੀੜਿਤ ਨੇ। ਤੁਸੀਂ ਇਹਦੇ ਬਾਰੇ ਪੁੱਛ ਰਹੇ ਸੀ ਨਾ, ਇਹਦੇ ਬਾਰੇ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ।
ਜੀ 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 ਜੀ, ਇਹ ਦੱਸੋਗੇ ਤੁਸੀਂ?
ਹਾਂਜੀ ਹਾਂਜੀ, ਦੱਸਾਂਗੇ।
ਜੀ ਜੀ ਜੀ। ਅੱਛਾ ਤੁਸੀਂ ਦੇਖੋ, vaid ਜੀ ਦਾ ਜਿਹੜਾ ਟਰਨੈਡੋ ਵਾਲਾ ਨੁਸਖਾ ਹੈਗਾ, ਫਾਰਮੂਲਾ ਹੈਗਾ, ਉਹ ਸਾਨੂੰ ਦੇਣ ਲੱਗੇ ਨੇ। ਇਹ ਟਰਨੈਡੋ ਹੈ ਜੀ?
ਇਹ ਟਰਨੈਡੋ ਹੈ ਜੀ, ਇਹ ਨਾਰੀਅਲ ਹੈ ਨਾ।
ਇਹ ਤਾਂ ਨਾਰੀਅਲ ਹੈ ਡਾਕਟਰ ਸਾਹਿਬ। ਤੇ ਆ ਫਿਰ ਇਹ ਨਾਰੀਅਲ ਪਾਣੀ ਹੋਊਗਾ ਮੇਰੇ ਖਿਆਲ 'ਚ।
ਹਾਂਜੀ ਹਾਂਜੀ, ਇਹਨੂੰ ਆਪਾਂ ਇੱਦਾਂ ਕਰਕੇ ਇਹਦੇ ਵਿੱਚੋਂ ਕੱਢਾਂਗੇ। ਇਹ ਸਟੈਪ ਬਾਈ ਸਟੈਪ ਧਿਆਨ ਨਾਲ ਦੇਖਣਾ ਸਾਰਿਆਂ ਨੇ, ਮੇਰੇ ਵੀਰਾਂ ਨੇ। ਇਹ ਇੱਦਾਂ ਕਰਕੇ ਪਾਣੀ ਨਿਕਲੇਗਾ ਇਹਦੇ ਵਿੱਚੋਂ। ਇਹ ਇੱਦਾਂ ਕਰਕੇ ਪਾਣੀ ਕੱਢਾਂਗੇ ਪਹਿਲਾਂ ਵਿੱਚੋਂ।
ਜੀ।
ਤੇ ਇਹ ਫਿਰ ਕੋਈ ਨਵੀਂ ਚੀਜ਼ ਤਾਂ ਹੈ ਨਹੀਂ ਜੀ ਡਾਕਟਰ ਸਾਹਿਬ?
ਬਿਲਕੁਲ ਨਵੀਂ ਚੀਜ਼ ਕਰਕੇ ਦਿਖਾਵਾਂਗੇ ਨਾ ਤੁਹਾਨੂੰ।
ਨਹੀਂ, ਇਹ ਤਾਂ ਨਾਰਮਲ ਨਾਰੀਅਲ ਪਾਣੀ ਹੈ ਜੀ।
ਨਾਰੀਅਲ ਪਾਣੀ ਦੇ ਵਿੱਚ ਕੋਈ ਚੀਜ਼ ਪਾਵਾਂਗੇ ਜਿੰਨਾ ਜਲਵਾ ਬਣੇਗਾ, ਜਿੰਨਾ ਮਜ਼ਾ ਆਏਗਾ।
ਅੱਛਾ ਜੀ।
ਵਰਤਣ ਵਾਲਿਆਂ ਨੂੰ ਵੀ ਆਏਗਾ, ਦੇਖਣ ਵਾਲਿਆਂ ਨੂੰ ਵੀ ਆਏਗਾ। ਤੇ ਸਾਰੇ ਮੇਰੇ ਵੀਰਾਂ ਨੇ ਕਮੈਂਟ ਕਰਕੇ ਫਰੂਕੀ ਸਾਹਿਬ ਨੂੰ ਜ਼ਰੂਰ ਦੱਸਣਾ ਵੀ ਟਰਨੈਡੋ ਵਾਲਾ ਨੁਸਖਾ ਕਿੰਨਾ ਕਾਮਯਾਬ ਹੋਇਆ ਸਾਡਾ।
ਵੀ ਇਹ ਟਰਨੈਡੋ ਕਿਵੇਂ ਹੋਇਆ ਜੀ ਡਾਕਟਰ ਸਾਹਿਬ? ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆ ਰਹੀ।
ਟਰਨੈਡੋ ਕਰਕੇ ਦਿਖਾਉਂਦੇ ਸਰ ਤੁਹਾਨੂੰ, ਆਹ ਦੇਖੋ। ਦੇਖੋ ਜੀ, ਹੁਣ ਇਹਦੇ ਵਿੱਚ ਆਪਾਂ ਟਰਨੈਡੋ ਐਡ ਕਰਾਂਗੇ। ਆਹ ਦੇਖੋ ਜੀ,
ਇਹ ਕੀ ਚੀਜ਼ ਹੈ ਜੀ? ਪਹਿਲਾਂ ਤਾਂ ਇਹ ਤਾਂ ਦੱਸ ਦਿਓ ਇਹ ਕੀ ਹੈ, ਕੀ ਚੀਜ਼?
ਪਹਿਲਾਂ ਮੈਂ ਐਡ ਕਰਾਂਗਾ, ਫਿਰ ਮੈਂ ਤੁਹਾਨੂੰ ਦੱਸਾਂਗਾ ਫਰੂਕੀ ਸਾਹਿਬ। ਆਹ ਦੇਖੋ, ਇਹਦੇ ਵਿੱਚ ਅਸੀਂ ਇਹ ਤਿੰਨ ਚਲਗੋਜ਼ੇ ਪਾਣੇ ਨੇ। ਚਲਗੋਜ਼ੇ ਆਮ ਆਪਾਂ ਡਰਾਈ ਫਰੂਟ ਦੀਆਂ ਦੁਕਾਨਾਂ ਤੋਂ ਇਹਨੂੰ ਲੈ ਸਕਦੇ ਹਾਂ। ਇਹਨੂੰ ਚਲਗੋਜ਼ਾ ਵੀ ਕਹਿੰਦੇ ਨੇ, ਇਹਨੂੰ ਪੰਜਾਬੀ
ਚਿਲਗੋਜ਼ਾ ਤਾਂ ਅਸੀਂ ਅਗਰ ਨਾ ਜੀ ਕਿਸੇ ਨੂੰ ਛੇੜਨਾ ਹੋਵੇ ਤੇ ਅਸੀਂ ਉਹਨੂੰ ਕਹਿ ਦਿੰਦੇ ਹਾਂ ਉਹ ਚਿਲਗੋਜ਼ੇ।
ਇਹ ਆਮ ਸਾਰੀਆਂ ਡਰਾਈ ਫਰੂਟ ਦੁਕਾਨਾਂ ਤੋਂ ਅਵੇਲੇਬਲ ਹੈ, ਕੋਈ ਬਹੁਤ ਜ਼ਿਆਦਾ ਕੋਸਟਲੀ ਚੀਜ਼ ਨਹੀਂ ਹੈਗੀ। ਬਟ ਇਹਦੇ ਜਿਹੜੇ ਫਾਇਦੇ ਨੇ ਨਾ, ਫਾਇਦੇ ਬਹੁਤ ਅਲਟੀਮੇਟ ਫਾਇਦੇ ਹੈਗੇ ਨੇ।
ਕੀ ਫਾਇਦੇ ਨੇ ਜੀ?
ਇਹਦੇ ਫਾਇਦੇ ਇਹ ਹੈਗੇ ਨੇ ਵੀ ਜਿਨ੍ਹਾਂ ਦਾ ਟੈਸਟੋਸਟੇਰੋਨ ਲੈਵਲ, ਜਿਹਨੂੰ ਪੰਜਾਬੀ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਵੀ ਠੰਡਾਪਨ, ਇੱਕ ਹਾਰਮੋਨ ਹੁੰਦਾ ਅੰਦਰ ਬਣਦਾ। ਮੇਰੇ ਬਹੁਤ ਸਾਰੇ ਵੀਰਾਂ ਨੂੰ ਇਹਦੇ ਬਾਰੇ ਜਾਣਕਾਰੀ ਹੈਗੀ ਏ, ਉਹਨਾਂ ਨੂੰ ਪਤਾ ਵੀ ਟੈਸਟੋਸਟੇਰੋਨ ਦੀ ਕੀ ਇੰਪੋਰਟੈਂਸ ਹੈ। ਜਿਹੜੇ ਭਲਵਾਨ ਨੇ, ਜਿਹੜੇ ਭਲਵਾਨ ਬਣਦੇ ਨੇ, ਜਿਨ੍ਹਾਂ ਜੋ ਆਪਣੀ ਬਾਡੀ ਦੇ ਅੰਦਰ ਮਸਲ ਪਾਵਰ ਬਣਦੀ ਹੈ, ਉਹ ਇਹਦੇ ਕਰਕੇ ਆਉਂਦੀ ਹੈ, ਟੈਸਟੋਸਟੇਰੋਨ ਕਰਕੇ। ਆਪਾਂ ਹੁਣ ਤਿੰਨ ਜਿਹੜੇ ਚਲਗੋਜ਼ੇ ਨੇ,
ਇਹ ਚਿਲਗੋਜ਼ੇ 'ਚ ਇਸ ਤਰ੍ਹਾਂ ਦਾ ਕੀ ਹੈਗਾ ਜੀ? ਇਹ ਤਾਂ ਸਾਨੂੰ ਥੋੜ੍ਹਾ ਜਿਹਾ ਕਲੀਅਰ ਹੋਰ ਕਰੋ ਇਸ ਤਰ੍ਹਾਂ ਦਾ।
ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਮਾਤਰਾ ਪਾਈ ਜਾਂਦੀ, ਉਹ ਪਾਈ ਜਾਂਦੀ ਜ਼ਿੰਕ ਦੀ।
ਅੱਛਾ ਜੀ।
ਜ਼ਿੰਕ ਇੱਕ ਧਾਤ ਹੈਗੀ ਹੈ। ਜਿਹੜੀ ਜ਼ਿੰਕ ਹੈ ਨਾ, ਜਦੋਂ ਤੁਹਾਡੇ ਅੰਦਰ ਜਾਏਗੀ, ਇਹ ਤੁਹਾਡੀਆਂ ਵੇਨਸ ਨੂੰ ਖੋਲ੍ਹੇਗੀ। ਜਿਹੜੀਆਂ ਵੇਨਸ ਤੁਸੀਂ ਸੁੱਤੇ ਪਏ ਉੱਠਦਿਆਂ ਸਾਰ ਚਾਹ ਪੀ ਪੀ ਕੇ ਖਰਾਬ ਕਰ ਲਈਆਂ, ਜਿਨ੍ਹਾਂ ਕਰਕੇ ਅੰਦਰ ਢਿੱਲਾ।
ਚਾਹ ਪੀ ਕੇ ਖਰਾਬ ਕਰ ਲਈਆਂ ਜੀ?
ਹਾਂਜੀ।
ਉਹ ਕਿਵੇਂ ਜੀ?
ਜਦੋਂ ਅਸੀਂ ਨਿਰਣੇ ਕਾਲਜੇ ਉੱਠਦਿਆਂ ਸਾਰ ਅਸੀਂ ਚਾਹ ਪੀਂਦੇ ਹਾਂ ਨਾ, ਉਹਦੇ ਅੰਦਰ ਸਾਡੇ ਅੰਦਰ ਤੇਜ਼ਾਬੀ ਮਾਤਰਾ ਜਿਹੜੀ ਹੁੰਦੀ ਹੈ, ਐਸਿਡ ਦੀ ਮਾਤਰਾ, ਜਿਹਨੂੰ ਆਪਾਂ ਐਸਿਡਿਟੀ ਕਹਿ ਦਿੰਦੇ ਹਾਂ ਅੰਗਰੇਜ਼ੀ 'ਚ, ਐਸਿਡਿਟੀ ਬਣਦੀ ਉਹਦੇ ਨਾਲ। ਐਸਿਡਿਟੀ ਨਾਲ ਜਿੰਨੀਆਂ ਵੇਨਸ ਹੈਗੀਆਂ ਸਾਡੀਆਂ, ਉਹਨਾਂ ਦੇ ਵਿੱਚ ਇਨਫਲਾਮੇਸ਼ਨ ਆ ਜਾਂਦੀ ਹੈ, ਸੋਜਸ਼ ਆ ਜਾਂਦੀ ਹੈ, ਜਿਹਦੇ ਕਰਕੇ ਜਿਹੜਾ ਸਾਡਾ ਪ੍ਰਾਈਵੇਟ ਪਾਰਟ ਹੈ ਉਹ ਜਾ ਕੇ ਸੁੰਗੜ ਜਾਂਦਾ, ਜਮਾਂ ਹੀ ਇੱਦਾਂ ਦਾ ਹੋ ਜਾਂਦਾ ਜਿੱਦਾਂ ਛੋਟੇ ਬੱਚੇ ਦਾ ਹੁੰਦਾ। ਅਤੇ ਉਹਦੇ ਕਰਕੇ ਜੋ ਤੁਸੀਂ ਖਰਾਬ ਕੀਤਾ, ਆਹ ਜਿਹੜੀ ਚੀਜ਼ ਹੈ ਜ਼ਿੰਕ ਜਿਹੜੀ ਹੈ, ਜ਼ਿੰਕ ਨੇ ਤੁਹਾਡੇ ਆ ਚਲਗੋਜ਼ੇ ਨੇ ਤੁਹਾਡਾ ਹਾਰਮੋਨ ਲੈਵਲ ਟੈਸਟੋਸਟੇਰੋਨ ਵਧਾਉਣਾ। ਫਿਰ ਉਹ ਜਿਹੜੀਆਂ ਇਨਫਲਾਮੇਟਡ ਜਿਹੜੀਆਂ ਤੁਹਾਡੀਆਂ ਨਰਵਜ਼ ਨੇ, ਜਿਨ੍ਹਾਂ ਦੇ ਵਿੱਚ ਸੋਜਿਸ਼ ਆ ਗਈ ਹੈ, ਉਹਨਾਂ ਨੂੰ ਖੋਲ੍ਹ ਕੇ ਉਹਨਾਂ ਨੂੰ ਜਿਹੜੀ ਇਨਫਲਾਮੇਸ਼ਨ ਹੈ, ਜਿਹੜੀ ਸੋਜਿਸ਼ ਹੈ, ਉਹ 'ਚੋਂ ਖਤਮ ਕਰਕੇ ਉਹਨਾਂ ਦੇ ਵਿੱਚ ਪ੍ਰੋਪਰ ਕਰੰਟ ਲੈ ਕੇ ਆਉਣਾ।
ਆਹ ਤਿੰਨ ਚਲਗੋਜ਼ੇ ਆਪਾਂ ਕੋਕੋਨਟ ਵਾਟਰ ਦੇ ਅੰਦਰ ਜਦੋਂ ਐਡ ਕਰਤੇ, ਉਹਦੇ ਤੋਂ ਬਾਅਦ ਜਿਹੜੀ ਸਹੀ ਜਿਹੜੀ ਸਟੋਰੀ ਹੈ ਉਹ ਸ਼ੁਰੂ ਹੁੰਦੀ ਹੈ ਫਾਰਮੂਲੇ ਦੀ। ਇਹ ਫਾਰਮੂਲੇ ਦਾ ਇੱਕ ਪਾਰਟ ਸੀਗਾ ਸਿਰਫ।
ਤੇ ਬਸ ਫਿਰ ਇਹਨੂੰ ਪੀ ਲੈਣਾ ਜੀ ਫਿਰ।
ਹਾਂ, ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਆਪਾਂ ਗਲਤੀ ਕਰਦੇ ਆ ਨਾ, ਉਹ ਇਹ ਕਰਦੇ ਆ ਵੀ ਜਿਹੜਾ ਪਾਣੀ ਹੈ ਉਹ ਆਪਾਂ ਵਿੱਚੋਂ ਕੱਢ ਲਿਆ, ਜਿੱਦਾਂ ਇਹ ਚੋਂ ਕੱਢ ਕੇ ਦਿਖਾਇਆ ਆਪਾਂ ਹੁਣੇ, ਤੇ ਉਹਦੇ ਤੋਂ ਬਾਅਦ ਜਿਹੜੀ ਮੇਨ ਚੀਜ਼ ਹੈ ਉਹ ਆਹ ਹੈ ਜੀ।
ਹਾਂਜੀ, ਠੀਕ ਹੈ।
ਇਹ ਆਹ ਦੇਖੋ, ਇਹਦੇ ਅੰਦਰੋਂ ਖੁੱਲ ਜਾ ਸਿਮ ਸਿਮ, ਆਹ ਸਿਮ ਸਿਮ ਨੂੰ ਖੋਲਾਂਗੇ ਤੇ ਇਹਦੇ ਅੰਦਰੋਂ ਜਿਹੜੀ ਅਸਲੀ ਚੀਜ਼ ਹੈ ਉਹ ਨਿਕਲਦੀ ਹੈ, ਖਜ਼ਾਨਾ ਨਿਕਲਦਾ।
ਖਜ਼ਾਨਾ।
ਜਿਹੜੀ ਤੁਸੀਂ ਪੁੱਛ ਰਹੇ ਸੀ ਨਾ ਮੈਨੂੰ, ਜਿਹੜੀ ਆਹ ਚੀਜ਼ ਹੈ, ਜਿਹੜੀ ਆਹ ਇਹ ਹੈਗੀ ਹੈ ਮਲਾਈ,
ਹਾਂਜੀ, ਅੱਛਾ ਜੀ,
ਮਲਾਈ, ਕੋਕੋਨਟ ਦੀ ਮਲਾਈ।
ਇਹ ਕੀ ਕਰਨੀ ਹੈ ਜੀ ਮਲਾਈ?
ਇਹਨੂੰ ਆਪਾਂ,
ਇਹਦੇ ਵਿੱਚੋਂ ਮਲਾਈ ਨਿਕਲਦੀ ਹੈ ਹਰੇਕ ਕੋਕੋਨਟ 'ਚ, ਹਰੇਕ ਨਾਰੀਅਲ 'ਚ?
ਹਾਂਜੀ ਹਾਂ, ਇਹਦੇ ਵਿੱਚੋਂ ਹਰ ਇੱਕ ਨਾਰੀਅਲ ਚੋਂ ਨਿਕਲਦੀ। ਇਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਕੋਕੋਨਟ ਬਟਰ ਵੀ ਕਹਿੰਦੇ ਆ।
ਅੱਛਾ, ਫਿਰ ਇਹਦਾ ਇਹ ਕੀ ਕਰੂ ਜੀ?
ਇਹ ਉਹ ਕਰੇਗਾ ਜੀ ਜਿਹੜਾ ਕੰਮ ਕੋਈ ਨਹੀਂ ਕਰ ਸਕਦਾ। ਤੁਹਾਡੇ ਅੰਦਰ ਜਿਹੜੀ ਕੋਸ਼ਿਸ਼, ਜਿਹੜੀ ਤੁਸੀਂ ਮਾਨਸਿਕ ਤੌਰ 'ਤੇ ਕਮਜ਼ੋਰ ਹੋ ਗਏ, ਜਿਹੜਾ ਤੁਹਾਡੇ ਬ੍ਰੇਨ ਦੀਆਂ ਜਿਹੜੀਆਂ ਨਰਵਜ਼ ਨੇ ਉਹਨਾਂ ਦੇ ਵਿੱਚ ਡਰਾਈਨੈਸ ਆ ਗਈ ਹੈ, ਜਿਹੜੀ ਤੁਹਾਨੂੰ ਪਰਫੋਰਮੈਂਸ ਐਂਗਜ਼ਾਇਟੀ ਹੁੰਦੀ ਹੈ, ਇਹ ਉਹਨੇ ਉਹ ਦੂਰ ਕਰਨੀ ਹੈ। ਲੌਰਿਕ ਐਸਿਡ ਜਿਹੜਾ, ਉਹ ਤੁਸੀਂ ਸਰਚ ਕਰਕੇ ਦੇਖਿਓ ਲੌਰਿਕ ਐਸਿਡ ਕੀ ਚੀਜ਼ ਹੈ।
ਉਹ ਕੀ ਹੁੰਦਾ ਜੀ ਲੌਰਿਕ ਐਸਿਡ?
ਲੌਰਿਕ ਐਸਿਡ ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਹੈ ਉਹ ਆਹ ਹੈ ਜੀ, ਜਿਹੜੀ ਬ੍ਰੇਨ ਦੀਆਂ ਨਰਵਜ਼ ਤੁਹਾਡੇ ਅੰਦਰ ਕੌਨਫੀਡੈਂਸ ਨਹੀਂ ਪੈਦਾ ਹੋਣ ਦਿੰਦੀਆਂ, ਜਿਹੜਾ ਤੁਸੀਂ ਮਾਨਸਿਕ ਤੌਰ 'ਤੇ ਕਮਜ਼ੋਰ ਹੋ ਜਾਂਦੇ ਹੋ, ਉਹ ਲੌਰਿਕ ਐਸਿਡ ਦੀ ਕਮੀ ਕਰਕੇ ਕਮਜ਼ੋਰ ਹੋ ਜਾਂਦੇ ਹੋ।
ਓਕੇ ਓਕੇ,
ਜਦੋਂ ਤੁਹਾਡੇ ਅੰਦਰ ਲੌਰਿਕ ਐਸਿਡ ਪ੍ਰੋਪਰ ਆ ਗਿਆ, ਤੁਹਾਡੇ ਕਰੰਟ ਵੀ ਪੂਰਾ ਆਉਣਾ, ਤੁਹਾਡੇ ਅੰਦਰ ਕੌਨਫੀਡੈਂਸ ਪੂਰਾ ਆ ਜਾਣਾ।
ਸਟ੍ਰੈਸ ਨਹੀਂ ਰਹਿਣਾ।
ਜਿਹੜਾ ਵੀ ਤੁਹਾਨੂੰ ਢਾਣ ਵਾਲੀ ਗੱਲ ਕਰੇਗਾ, ਜਿਹੜਾ ਵੀ ਤੁਹਾਡਾ ਕੌਨਫੀਡੈਂਸ ਖਰਾਬ ਕਰਨ ਵਾਲੀ ਗੱਲ ਕਰੇਗਾ, ਤੁਹਾਡੇ ਅੰਦਰ ਇੰਨਾ ਕੌਨਫੀਡੈਂਸ ਹੋਏਗਾ ਕਿ ਤੁਸੀਂ ਉਹਦਾ ਕੌਨਫੀਡੈਂਸ ਖਰਾਬ ਕਰ ਦੋਗੇ।
ਓਕੇ,
ਤੁਸੀਂ ਕਹੋਗੇ ਵੀ ਇਹ ਗੱਲ ਤੂੰ ਕਹੀ ਕਿੱਦਾਂ।
ਤੇ ਫਿਰ ਇਹਨਾਂ ਦਾ ਇਸਤੇਮਾਲ ਕਿਵੇਂ ਕਰਨਾ ਜੀ? ਹੁਣ ਸਾਨੂੰ ਇਹ ਵੀ ਦੱਸ ਦਿਓ, ਤੁਸੀਂ ਤਾਂ ਕਾਫੀ ਕੁਝ ਜਿਹੜਾ ਹੈਗਾ ਤੁਸੀਂ ਚਲਗੋਜ਼ੇ ਵੀ ਪਾਤੇ, ਨਾਰੀਅਲ ਪਾਣੀ ਵੀ, ਇੱਕ ਟਾਈਮ 'ਚ ਬੰਦਾ ਕੀ ਕਰੇ ਜੀ?
ਦੇਖੋ ਜੀ, ਆਹ ਜਿਹੜੀ ਮਲਾਈ ਨਿਕਲਦੀ ਹੈ ਨਾ, ਇਹਨੂੰ ਮਲਾਈ ਨੂੰ ਇੱਦਾਂ ਕਰਕੇ ਤੁਸੀਂ ਖਾਣਾ ਸ਼ੁਰੂ ਕਰ ਦੇਣਾ ਬਸ।
ਜੀ ਜੀ ਜੀ।
ਆਹੋ, ਇੱਦਾਂ ਕਰਕੇ ਮਲਾਈ ਖਾਣੀ ਹੈ। ਮਲਾਈ ਟੇਸਟੀ ਬੜੀ ਹੁੰਦੀ ਹੈ, ਤੁਹਾਨੂੰ ਮਜ਼ਾ ਬਹੁਤ ਆਉਣਾ ਖਾ ਕੇ।
ਪਰ ਸਾਨੂੰ ਇਹ ਦੱਸ ਦਿਓ ਵੀ ਇਹਨੂੰ ਟਰਨੈਡੋ ਤੁਸੀਂ ਕਿਉਂ ਕਹਿ ਰਹੇ ਹੋ?
ਦੇਖੋ ਜੀ, ਇਹ ਟਰਨੈਡੋ ਬਣਾ ਦੇ। ਆਹ ਦੇਖੋ ਜੀ, ਟਰਨੈਡੋ ਤੁਹਾਨੂੰ ਬਣਾ ਕੇ ਦਿਖਾ ਦਿੰਦੇ ਆਪਾਂ।
ਅੱਛਾ,
ਇਹ ਆਹ ਟਰਨੈਡੋ ਹੈ ਜੀ। ਇਹ ਆਹ ਪਾਏ ਆਪਾਂ ਤਿੰਨ ਵਿੱਚ ਚਲਗੋਜ਼ੇ ਤੇ ਇਹਨੂੰ ਇੱਦਾਂ ਕਰਕੇ ਘੁਮਾਤਾ।
ਠੀਕ ਹੈ ਜੀ।
ਆਹ ਦੇਖੋ, ਆਹ ਬਣ ਗਿਆ ਟਰਨੈਡੋ। ਦੇਖੋ, ਇਸ ਲਈ ਇਹਨੂੰ ਆਪਾਂ ਟਰਨੈਡੋ ਕਹਿ ਰਹੇ ਸੀ। ਤੇ ਇਹਨੂੰ ਇੱਦਾਂ ਕਰਕੇ ਸਿਪ ਸਿਪ ਕਰਕੇ ਪੀਣਾ। ਹੁਣ ਬਣ ਗਿਆ ਸਾਡਾ ਟਰਨੈਡੋ ਵਾਲਾ ਫਾਰਮੂਲਾ, ਕਾਮਯਾਬ ਫਾਰਮੂਲਾ। ਜਿਹੜੇ ਜਿਹੜੇ ਮੇਰੇ ਵੀਰ ਵਰਤਣਗੇ, ਇੱਕ ਵਾਰੀ ਜ਼ਰੂਰ ਕਮੈਂਟ ਕਰਕੇ ਥੱਲੇ ਦੱਸਣਾ ਵੀ ਕਿੰਨਾ ਫਾਇਦਾ ਹੋਇਆ।
ਜੀ
ਆਹ ਜਿਹੜੇ ਆਪਾਂ ਪਾਏ ਨੇ ਵਿੱਚ ਚਲਗੋਜ਼ੇ, ਇਹਨਾਂ ਨੂੰ ਵੀ ਖਾ ਲੈਣਾ, ਪਾਣੀ ਵੀ ਪੀ ਲੈਣਾ।
ਜੀ ਜੀ ਜੀ। ਅੱਛਾ,
ਫਰੂਕੀ ਸਾਹਿਬ, ਜੇ ਇਹ ਫਾਰਮੂਲਾ ਕੋਈ ਵੀ ਮੇਰਾ ਵੀਰ ਲਗਾਤਾਰ 10 ਦਿਨ ਵਰਤ ਲਏ, ਜੇ ਉਹਨੂੰ ਮਾੜੀ ਮੋਟੀ ਯੂਰਿਨ ਇਨਫੈਕਸ਼ਨ ਹੋਈ ਹੈ, ਯੂਰੀਨਲ ਟਰੈਕ ਇਨਫੈਕਸ਼ਨ ਜਿਹਨੂੰ ਆਪਾਂ UTI ਕਹਿੰਦੇ ਆ, ਜਾਂ ਪਿਸ਼ਾਬ ਲੱਗ ਕੇ ਆਉਣ ਦੀ ਤਕਲੀਫ ਹੈ, ਉਸ ਚੀਜ਼ 'ਚ ਵੀ ਬਹੁਤ ਜ਼ਿਆਦਾ ਹੈਲਪ ਕਰੇਗਾ। ਪਰਫਾਰਮੈਂਸ ਐਂਗਜ਼ਾਇਟੀ ਹੈ, ਉਸ ਚੀਜ਼ ਦੇ ਵਿੱਚ ਵੀ ਬਹੁਤ ਹੈਲਪ ਕਰੇਗਾ। ਜੇ ਬਲੱਡ ਦਾ ਫਲੋ ਪੂਰਾ ਨਹੀਂ ਆ ਰਿਹਾ, ਟਾਈਟਨੈਸ ਨਹੀਂ ਆ ਰਹੀ, ਤੇ ਉਹਦੇ ਵਿੱਚ ਵੀ ਬਹੁਤ ਹੈਲਪ ਕਰੇਗਾ। ਜਿਹੜਾ ਕਹਿੰਦੇ ਵੀ ਜਾਨ ਆਉਣ ਦਾ ਸਮਾਂ ਲੱਗਾ, ਉਹਦੇ ਵਿੱਚ ਵੀ ਹੈਲਪ ਕਰੇਗਾ। ਸੋ ਜਿਹੜਾ ਵੀ ਮੇਰਾ ਵੀਰ ਇਹਨਾਂ ਪ੍ਰੋਬਲਮ ਦਾ ਸ਼ਿਕਾਰ ਹੋਇਆ, ਉਹਨਾਂ ਦੇ ਅੰਦਰ ਇੰਨੀ ਤਾਕਤ, ਇੰਨੀ ਐਨਰਜੀ, ਇੰਨਾ ਬਲੱਡ ਫਲੋ ਪੂਰਾ ਭਰਪੂਰ, ਬੰਦਾ ਇੱਕਦਮ ਕਹੇਗਾ ਵੀ ਇਹ ਮੇਰਾ ਹੀ ਸਰੀਰ ਹੈ, ਇੰਨਾ ਤੰਦਰੁਸਤ ਹੋ ਜਾਏਗਾ।
ਜੀ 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 ਜੀ।
ਸੋ 10 ਦਿਨ ਆਪਾਂ ਇਹਨੂੰ ਲਗਾਤਾਰ ਇਸਤੇਮਾਲ ਕਰ ਸਕਦੇ ਹਾਂ। 10 ਦਿਨਾਂ ਤੋਂ ਬਾਅਦ ਆਪਾਂ ਇੱਕ ਹਫ਼ਤੇ ਦੀ ਇਹਦੇ ਵਿੱਚ ਬ੍ਰੇਕ ਲਾ ਕੇ 10 ਦਿਨ ਫਿਰ ਵੀ ਇਸਤੇਮਾਲ ਕਰ ਸਕਦੇ ਹਾਂ। ਬਾਕੀ ਕੋਈ ਵੀ ਨੁਸਖਾ, ਸਲਾਹ ਮਸ਼ਵਰਾ ਲੈਣ ਲਈ ਜੇ ਤੁਸੀਂ ਮੈਨੂੰ ਵਿਜ਼ਿਟ ਕਰਨਾ ਚਾਹੁੰਦੇ ਹੋ, ਮੇਰਾ ਐਡਰੈਸ ਤੁਸੀਂ ਨੋਟ ਕਰ ਲਓ: Jalandhar Arora Prime Tower, President Hotel ਦੇ ਪਿੱਛੇ, ਸ਼ਾਪ ਨੰਬਰ 1, ਬੇਸਮੈਂਟ ਦੇ ਵਿੱਚ ਪਹਿਲਾ ਆਫਿਸ। ਜਦੋਂ ਮਰਜ਼ੀ, ਸੰਡੇ ਨੂੰ ਸਿਰਫ ਛੁੱਟੀ ਹੁੰਦੀ ਹੈ, ਬਾਕੀ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਤੁਸੀਂ ਆ ਕੇ ਮੇਰੇ ਨਾਲ ਮਿਲ ਸਕਦੇ ਹੋ, ਸੰਪਰਕ ਕਰ ਸਕਦੇ ਹੋ। ਆਪਣੇ ਰੋਗ ਦੇ ਬਾਰੇ ਕੋਈ ਵੀ ਜਾਣਕਾਰੀ, ਇਨਫੋਰਮੇਸ਼ਨ ਤੁਸੀਂ ਲੈਣਾ ਚਾਹੁੰਦੇ ਹੋ, ਬਿਲਕੁਲ ਫ੍ਰੀ ਆਫ ਕਾਸਟ ਪ੍ਰੋਵਾਈਡ ਕੀਤੀ ਜਾਏਗੀ।
ਅੱਛਾ ਡਾਕਟਰ ਸਾਹਿਬ, ਇਹ ਤੁਸੀਂ ਟਰਨੈਡੋ ਜਿਹੜਾ ਤੁਸੀਂ ਕਹਿ ਰਹੇ ਹੋ, ਇਹ ਪੀਣ ਦਾ ਸਹੀ ਢੰਗ ਤੇ ਸਮਾਂ ਕਿਹੜਾ ਜੀ?
ਦੇਖੋ ਜੀ, ਇਹਦਾ ਬੈਸਟ ਟਾਈਮ ਹੈਗਾ ਸਵੇਰੇ ਨਿਰਣੇ ਕਾਲਜੇ ਪੀਣ ਦਾ।
ਠੀਕ ਹੈ।
ਠੀਕ ਹੈ ਜੀ, ਨਿਰਣੇ ਕਾਲਜੇ ਜੇ ਤੁਸੀਂ ਇਹ ਫਾਰਮੂਲਾ ਵਰਤੋਗੇ, ਕੁਛ ਖਾਧੇ ਪੀਤੇ ਬਗੈਰ ਵਰਤੋਗੇ, ਤੇ ਇਹਦਾ ਜਿਹੜਾ ਪਰਫਾਰਮੈਂਸ ਹੈ, ਜਿਹੜੀ ਇਹਦੀ ਪਾਵਰ ਹੈ, ਉਹ ਬਹੁਤ ਵਧੀਆ ਆਪਾਂ ਨੂੰ ਡਿਲੀਵਰ ਮਿਲੇਗੀ।
ਜੀ ਜੀ ਜੀ।
ਹਾਂਜੀ,
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਟਰਨੈਡੋ ਨੁਸਖੇ ਦੇ ਜ਼ਰੀਏ ਆਪਣੇ ਸਰੀਰ ਦੇ ਵਿੱਚੋਂ ਜਿਹੜੇ ਅਸੀਂ ਕਹਿ ਲਈਏ ਕਿ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ ਜਿਹੜੀਆਂ ਉਹ ਦੂਰ ਕਰ ਸਕਦੇ ਹਾਂ, ਜਿਹੜੀਆਂ ਕਿ ਕਮਜ਼ੋਰੀ ਕਰਕੇ ਸਾਡੇ ਸਰੀਰ ਦੇ ਵਿੱਚ ਪੈਦਾ ਹੋ ਜਾਂਦੀਆਂ ਨੇ। ਖਾਸ ਕਰਕੇ ਇਹ ਨੁਸਖਾ ਡਾਕਟਰ ਸਾਹਿਬ ਦੀ ਰਿਕਮੈਂਡੇਸ਼ਨ ਹੈਗੀ ਹੈ ਉਹਨਾਂ ਲੋਕਾਂ ਵਾਸਤੇ ਜੋ ਸਾਰਾ ਦਿਨ ਸਟ੍ਰੈਸ 'ਚ ਰਹਿੰਦੇ ਨੇ ਔਰ ਸਟ੍ਰੈਸ 'ਚ ਰਹਿਣ ਤੋਂ ਬਾਅਦ ਉਹਨਾਂ ਨੂੰ ਲੱਗਦਾ ਕਿ ਸਾਡੇ 'ਚ ਵੀਕਨੈਸ ਆ ਗਈ ਹੈ, ਪਰ ਹੁੰਦੀ ਦਿਮਾਗੀ ਸਟ੍ਰੈਸ ਹੈ। ਉਹਨਾਂ ਵਾਸਤੇ ਇਹਨਾਂ ਨੇ ਕਿਹਾ ਕਿ ਬੜਾ ਲਾਹੇਵੰਦ ਸਾਬਤ ਹੋ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।